ਡੇਰਾ ਬਾਬਾ ਨਾਨਕ ਅਧੀਨ ਆਉਂਦੇ ਪਿੰਡ ਧਰਮਕੋਟ ਵਿੱਚ ਅਣਪਛਾਤੇ ਵਿਅਕਤੀਆਂ ਵੱਲੋਂ ਹਾਰਡਵੇਅਰ ਦੀ ਦੁਕਾਨ ਉੱਪਰ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਆਹ ਵਿਖਾਉਂਦੇ ਹਾਂ ਏਪੀਜੀ ਨਿਊਜ਼ ਪੰਜਾਬ ਦੀ ਇਹ ਰਿਪੋਰਟ ਇਹ ਉਹ ਵੀ ਤਾਂ ਇੱਕ ਹੰਕਾਰ ਆ ਵੀਡੀਓ ਸੀ ਕੋਈ ਆ ਜਾ ਚਲ ਫਰੋਤੀ ਦਾ ਮਾਮਲਾ ਇਹ ਪ੍ਰਤੀਕਾਣ ਮੰਗਦਾ ਹੈ ਮੰਗਦਾ ਜੀ ਕੌਣ ਮੰਗ ਰਿਹਾ ਜੀ ਨਿਸ਼ਾਨ ਸਿੰਘ ਨਾਂ ਦਾ ਬੰਦਾ ਜੀ ਕਿੰਨੇ ਲੱਖ ਦੀ ਜਿਹੜੀ ਡਿਮਾਂਡ ਕੀਤੀ ਜਾ ਰਹੀ ਹੈ ਹਾਂਜੀ 40 ਲੱਖ ਦੀ ਇਹਦੇ ਸਬੰਧਤ ਵਿੱਚ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਹਾਂ ਕੀਤਾ ਸਰ ਤੇ ਇਸ ਤੋਂ ਪਹਿਲਾਂ ਵੀ ਕੋਈ ਤੁਹਾਡੇ ਨਾਲ ਹਾਂਜੀ ਦੋ ਵਾਰੀ ਅੱਗੇ ਹੋ ਗਿਆ ਜੀ ਪਹਿਲਾਂ ਵੀ ਗੋਲੀਆਂ ਚੱਲੀਆਂ ਸੀ ਹਾਂਜੀ ਉਹ ਦੋਸੀ ਕੀ ਭੜੇ ਕਿ ਦੋਸੀ ਪਹਿਲੇ ਤੁਹਾਡੇ 2023 ਚ ਜਿਹੜੇ ਹੋਏ ਅੰਦਰ ਹਾਂਜੀ ਤੇ ਜਿਹੜਾ 2024 ਚ ਉਹਨਾਂ ਦੀ ਵੈਸੇ ਜਮਾਨਤ ਹੋ ਗਈ ਅੱਛਾ ਹਾਂਜੀ ਜਿਹੜੀ ਕੱਲ ਬੁਲੇ ਚਲੀ ਉਹ ਕਿੱਥੇ ਲੱਗੀ ਹੈ? ਆ ਉਹ ਦੁਕਾਨ ਦੇ ਸਭ ਤੋਂ ਪਰਲੇ ਕੋਲੇ ਤੇ ਲੱਗੀ। ਠੀਕ ਹੈ। ਤੇ ਇਸ ਸਬੰਧ ਵਿੱਚ ਪੁਲਿਸ ਨੇ ਕੀ ਕਾਰਵਾਈ ਕੀਤੀ ਹੁੰਦਾ? ਪੁਲਿਸ ਦਈ ਹੈ ਜੀ ਪੂਰਾ ਯੋਰਨਾ। ਹੂੰ ਸ਼ਾਨੀ ਹੁੰਦਾ ਹੀ ਕਰ। ਕੋਈ ਸੀਸੀਟੀਵੀ ਵੀ ਕੋਈ ਕੈਮਰਾ ਜੀ? ਹਾਂਜੀ ਆਇਆ ਜੀ। ਉਹ ਬਣਿਆ ਹੈ ਜੀ। ਹਾਂਜੀ। ਸਾਨੂੰ ਪਤਾ ਲੱਗਾ ਕਿ ਤੁਹਾਡੇ ਲੋਕੀ ਪਿਛਲੇ ਮਗਰ ਉਹ ਜਿਹੜੇ ਬਿਜ ਭੱਜ ਨਾ ਸਕੀ। ਹਾਂਜੀ ਹਾਂਜੀ ਸਾਡੇ ਬੰਦੇ ਗਏ ਮਗਰ। ਉਹਨਾਂ ਕਾਰਨ ਕੀਤੀ ਹੈ ਤਿੰਨ ਫਾਰ ਗੱਡੇ। ਹਾਂਜੀ। ਥੋੜਾ ਜਿਹਾ ਬਰਗਰਾ ਗਿਆ ਸਰ। ਜਿਹਦਾ ਕੱਲ ਕਾ ਬੂ ਆ ਜਣੇ। ਵੀ ਆਪਣੇ ਆਪ ਨੂੰ ਤੇ ਸੁਰੱਖਿਅਤ ਮਹਿਸੂਸ ਕਰਦੇ ਨੇ ਕਿ ਤਦਪੁਰਸ ਬੋਲੇ ਮੇਰੇ ਖਿਲਾਫ ਪੀਸ ਪ੍ਰੋਟੈਕਸ਼ਨ ਨੂੰ ਮਿਲ ਗਈ ਹੈ ਉਹ ਤਾਂ ਇਥੇ ਮੌਜੂਦ ਸਨ ਹਾਂਜੀ ਮੌਜੂਦ ਇਹਨਾਂ ਲੋਕਾਂ ਕੋ ਕੀਤਾ ਕਿ ਪਰ ਆਪ ਅੰਦਰ ਹਾਂ ਜਿੰਨਾ ਚਿਰ ਅਸੀਂ ਬਾਹਰ ਗਏ ਆ ਉਹ ਨਿਕਲ ਗਏ 35 ਵਰਸੀਓ ਹਾਂਜੀ ਕਥੇਸਵਰਸੀਓ ਮੋੜ ਚਾਲ ਤੇ ਤੁਸੀਂ ਯਾਰ ਇਹ ਨਾ ਪਹਿਲਾਂ ਇੱਕ ਦੋ ਰਾਊਂਡ ਹਾਂ ਰਾਊਂਡ ਨਹੀਂ ਗੱਡੇ ਮੈਂ 3-4 ਫੇਰੇ ਉਦਾਂ ਲਾਏ ਹਾਂ ਅੱਛਾ ਗੱਡੇ ਚੋਤੇ ਫੇਰੇ ਆਣ ਕੇ ਫੇਰਿੰਗ ਕੀਤੀ ਕੋਈ ਤੁਹਾਨੂੰ ਕਿਸੇ ਤੇ ਸ਼ੱਕ ਕੋਈ ਸ਼ੱਕ ਨਹੀਂ ਕਿੰਨੇ ਰੋੜ ਜਿਹੜੀ ਉਹਨਾਂ ਨੂੰ ਫੇਰਿੰਗ ਦਿੱਤੀ ਇੱਕੋ ਰੰਗ ਕੱਢਿਆ ਨਾਲ ਹੁਣ ਕੀ ਮੰਗ ਮੰਗੀ ਕਰਦੇ ਆਪਾਂ ਪ੍ਰਸ਼ਾਸਨ ਨੂੰ ਮੰਗੇ ਪ੍ਰਸ਼ਾਸਨ ਜੀ ਨੂੰ ਸਹੀ ਫਾਇਦਲਾ ਦੇਵੇ ਸਾਡੀ ਝਾਲਮਾਲ ਦੀ ਰੱਖੀ ਰੱਖੇ ਉਹ ਜਿਹੜੀ ਤੁਸੀਂ ਥਰੈਡ ਕਰ ਹ ਸਾਰਿਆਂ ਨੇ ਇੱਥੇ ਲੋਕਲ ਨੰਬਰ ਤੋਂ ਆਰੀਆਂ ਕਿ ਨਹੀਂ ਜੀ ਬਾਹਰ ਦੇ ਨੰਬਰ ਤੋਂ ਕਿੱਥੋਂ ਦਾ ਵੈਸੇ ਨੰਬਰ ਚਾਹੀਦਾ 2S ਦਾ ਹਾਂਜੀ ਕੀ ਆਪਣੇ ਆਪਣਾ ਕੀ ਨਾਮ ਜੀ ਦੱਸਦਾ ਨਿਸ਼ਾਨ ਸਿੰਘ ਤਾਂ ਤੁਸੀਂ ਉਹਨੂੰ ਜਾਣਦੇ ਵੈਸੇ ਨਹੀਂ ਜੀ ਕਿਸੇ ਤੇ ਤੁਹਾਨੂੰ ਸ਼ੱਕ ਹੋਵੇ ਨਾ ਨਾ ਸ਼ੱਕ ਇੱਥੇ ਲੋਕਲ ਨੇ ਗਏ ਤੇ ਸਰ ਹਾਂ ਹਾਂ ਸੋ ਜਦੋਂ ਇਨਫੋਰਮੇਸ਼ਨ ਆਈ ਸੀ ਕੱਲ 6 ਵਜੇ ਜਿਹੜੀ ਹੈਗੀ ਹੈ ਜੇ ਵੀ ਤੇ ਕੋਈ ਗੋਲੀ ਚੱਲੀ ਹੈਗੀ ਟਰੰਗਪੁਰੰਦਾਵਾ ਉਹਦੀ ਅਸੀਂ ਜਾਂਚ ਕਰ ਰਹੇ ਹੈਗੇ ਆਂ ਕਿ ਮਸਲਾ ਕੋ ਮਤਲਬ ਕਿਤੇ ਤੇ ਗੋਲੀ ਚੱਲੀ ਕਿੰਨ ਜਿ ਲਈ ਤੇ ਦੁਕਾਨ ਸੀਗੀ ਜੀ ਦਨੇਸ਼ ਜੀ ਤੇ ਉਹਨਾਂ ਦੇ ਦੁਕਾਨ ਦੇ ਕੋਲ ਚੱਲੀ ਹੈਗੀ ਸਰ ਇਹਨਾਂ ਦਾ ਦੂਜਾ ਤੀਜਾ ਚਾਂਸ ਹੋ ਗਿਆ ਸਰ ਹਜੇ ਤੱਕ ਕੋਈ ਦੋਸ਼ੀ ਕੋਈ ਅਰੈਸਟ ਹੋਇਆ ਜੀ ਹਾਂ ਜੀ ਜਣ ਪਹਿਲਾਂ ਕੋਈ ਦੋਸ਼ੀ ਅਰੈਸਟ ਹੈ ਨਹੀਂ ਜੇਲ੍ਹ ਦੇ ਵਿੱਚ ਨਹੀਂ ਸਰ ਸਰ ਕੀ ਮੈਟਰ ਕੀ ਲੱਗਦਾ ਬਾਰ ਬਾਰ ਇੱਕੋ ਬੰਦੇ ਨੂੰ ਟਾਰਗੇਟ ਕੀਤਾ ਜਾ ਰਿਹਾ ਠੀਕ ਕਰਨਾ ਇਹ ਜਾਂਚ ਦਾ ਵਿਸ਼ਾ ਹੈ ਜੀ ਆਪਾਂ ਉਸੇ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਜੋ ਇਨਵੈਸਟੀਗੇਸ਼ਨ ਸਾਹਮਣੇ ਤੋਂ ਸਭ ਕੁਝ ਦੱਸਾਂਗੇ ਜੀ ਤੁਸੀਂ ਸਰ ਸੀਸੀਟੀਵੀ ਕੈਮਰੇ ਖੰਗ ਆ ਰਹੇ ਕੋਈ ਫੋਟੋਜ ਵਗੈਰਾ ਮਿਲੀ ਹੋਣਾ ਨਹੀਂ ਅੱਜ ਚੱਲ ਰਿਹਾ ਜੀ ਇਹ ਜਾਂਚ ਚੱਲਦੀ ਪਈ ਹੈ ਤੇ ਸਰ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਹਾਂ ਐਫਆਰ ਲੌਂਚ ਕੀਤੀ ਹੋਈ ਹੈ ਜੀ ਆਪਾਂ